ਹਾਂਜੀ, ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਆਹ ਵੀਡੀਓ ਦੇਖੋ ਜੀ। ਦੀਵਾਲੀ ਦਾ ਤਿਉਹਾਰ ਚੱਲਦਾ ਪਿਆ, ਬਾਜ਼ਾਰ ਜਾਂਦੇ ਹੋ ਧਿਆਨ ਨਾਲ ਜਾਓ, ਆਪਣੇ ਪੈਸੇ ਪੂਹੇ ਦਾ ਧਿਆਨ ਰੱਖੋ ਭੀੜ ਭਾੜ ਵਾਲੇ ਏਰੀਏ 'ਚ। ਆਹ ਹੁਣ ਗਾਂਧੀ ਬ੍ਰਦਰ ਵਾਲਿਆਂ ਦੀ ਗੱਲ ਆ, ਜਿਹੜੇ ਘੰਟਾ ਘਰ ਦੇ ਜਮੀ ਲਾਗੇ ਆ, ਉੱਥੇ ਲਾਟਰੀ ਜਿੱਥੋਂ ਲੈਂਦੇ ਆ ਉੱਥੋਂ ਦੀ ਗੱਲ ਆ। ਇਹ ਚੋਰ ਫੜਿਆ ਬਾਈ ਨੇ, ਆਹ ਲਾਲ ਟੀ-ਸ਼ਰਟ ਵਾਲਾ ਜਿਹੜਾ ਸਰਦਾਰ ਬਾਈ ਆ, ਇਹਦੇ ਦੋਸਤ ਦੇ ਪੈਸੇ ਕੱਢ ਲਏ ਨੇ। ਭੀੜ 'ਚ ਇਹ ਲਾਟਰੀ ਲੈਣ ਲੱਗੇ ਹੋਏ ਸੀਗੇ ਅਤੇ ਇਹ ਇਹਨਾਂ ਦੇ ਮਗਰ ਲੱਗ ਕੇ, ਇਹਦੇ ਨਾਲ ਇੱਕ ਹੋਰ ਬੰਦਾ ਸੀ, ਇਹਨਾਂ ਨੇ ਪੈਸੇ ਕੱਢ ਲਏ ਉਹਦੇ ਅਤੇ ਨਾਲ ਦਾ ਇਹਦਾ ਭੱਜ ਗਿਆ ਅਤੇ ਇਹਨੂੰ ਰੰਗੇ ਹੱਥੀਂ ਇਹਨਾਂ ਨੇ ਫੜ ਲਿਆ ਆ। ਠੀਕ ਹੈ ਜੀ। ਅਤੇ ਹੁਣ ਇਹ ਮੰਨਦਾ ਨਹੀਂ ਪਿਆ, ਇਹ ਕਹਿੰਦਾ ਵੀ ਨਹੀਂ ਮੈਂ ਇਕੱਲਾ ਹੀ ਸੀਗਾ, ਮੈਂ ਪੈਸੇ ਨਹੀਂ ਕੱਢੇ, ਚੈੱਕ ਕਰ ਲਓ, ਜਦ ਕਿ ਇਹਦੇ ਨਾਲ ਦਾ ਬੰਦਾ ਭੱਜ ਗਿਆ ਹੋਇਆ। ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਇਹਦੀ ਸੁਣਾਉਂਦੇ ਕਹਿੰਦਾ ਕੀ ਹੈ।
ਵੀਰ ਦੇਖੋ, ਅਸੀਂ ਲਾਟਰੀ ਪਾ ਰਹੇ ਸੀਗੇ, ਇਹ ਨਾ ਪਿੱਛੋਂ ਦੀ ਬਟੂਆ ਲੈ ਗਿਆ ਮੇਰੇ ਦੋਸਤ ਦਾ।
ਉਹ ਕਿੰਨੇ ਕੱਢਿਆ ਭਾਈ ਯਾਰ? ਮੇਰੇ ਕੋਲ ਨਾ ਹੁੰਦਾ, ਮੇਰੇ ਕੋਲ ਨਾ ਹੁੰਦਾ ਯਾਰ।
ਡਾਕੂਮੈਂਟ ਸਾਰੇ ਆ, ਕਿੱਦਾਂ ਫੜਿਆ, ਕਿੱਦਾਂ ਫੜਿਆ? ਉੱਥੇ ਫੜਿਆ, ਉੱਥੇ ਅਗਲੀ ਢੇਰੀ 'ਚ ਸੀਗਾ ਜਾ ਕੇ।
ਕਿੰਨੇ ਬੰਦੇ ਨੇ? ਕੱਲੇ ਦੱਸ।
ਦੋ ਬੰਦੇ ਸੀ ਵੀਰੇ, ਇੱਕ ਕੈਪ ਵਾਲਾ ਸੀ, ਇੱਕ ਇਹ। ਉਹਨੂੰ ਅੱਗੇ ਉੱਥੇ ਨਾ ਕੱਪੜੇ ਦੀ ਫੜੀ ਲੱਗੀ ਆ, ਉੱਥੋਂ ਜਾ ਕੇ ਫੜ ਕੇ ਲੈ ਕੇ ਆਂਦਾ ਵੀਰੇ।
ਆਓ, ਇਹਨਾਂ ਦਾ ਹੁਣ ਕੱਟਿਆ ਗਿਆ ਵੀ
ਬਾਹਰ ਨੂੰ ਕੱਢਣਾ ਆ ਵੀਰ ਨੂੰ ਖੋਜ।
ਵੱਡੇ ਭਾਈ ਹੋਵੇ ਤਾਂ ਮੈਂ ਇਕੱਲਾ ਹੀ ਆ ਯਾਰ, ਦੱਸ ਵੀਰੇ। ਮੈਂ ਯਾਰ ਭਾਈ ਦੇਖ ਮੇਰੀ ਗੱਲ ਸੁਣ।
ਅਸੀਂ ਕੁੱਟ ਮਾਰਨੀ ਕਰਤਨੀ ਚਾਹੁੰਦੇ ਤੁਹਾਨੂੰ।
ਚਾਹੇ ਮੈਨੂੰ
ਬਾਈ ਤੂੰ ਐ ਕਰ, ਗੱਲ ਸੁਣ, ਪੈਸੇ ਰੱਖ ਲੈ ਤੂੰ ਪੈਸੇ, ਬਾਕੀ ਡਾਕੂਮੈਂਟ ਤੇ ਦੇ, ਡਾਕੂਮੈਂਟ ਤੇ ਦੇ।
ਦੇਖ ਵੱਡੇ ਭਾਈ, ਇੱਕ ਮਿੰਟ, ਇੱਕ ਚਾਹੇ ਜਾਨੋਂ ਮਾਰ ਦੋ।
ਵੀਰੇ, ਉਸ ਤੋਂ ਬਾਅਦ ਫੜਿਆ ਪਤਾ ਕਿਹੜੇ ਤਰੀਕੇ ਵੀਰੇ ਮੈਂ?
ਮੈਂ ਇਕੱਲਾ ਹੀ ਆ ਤੇ ਇਕੱਲਾ ਹੀ ਆਇਆ ਵਾ।
ਵੀਰੇ, ਜਿੱਥੇ ਫੜਿਆ ਵਾ ਉੱਥੇ ਕੱਢ ਰਿਹਾ
ਨਹੀਂ, ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਇਹਨੇ ਹੀ ਚੱਕਿਆ?
ਇਹਨੇ ਪੁੱਛਿਆ, ਸਾਰੀਆਂ ਵੀਡੀਓ ਕੱਢ ਕੇ ਦਿਖਾਈਆਂ ਵੀਰੇ, 15 ਵੀਡੀਓ ਕੱਢੀਆਂ ਅੰਦਰੋਂ ਸਾਰੇ ਕੈਮਰੇ।
ਤੂੰ ਲਾਟਰੀ ਲਈ ਆ?
ਆਹੋ, ਲਾਟਰੀ ਦੇ।
ਕਿੱਥੇ ਆ? ਦਿਖਾ, ਦਿਖਾ, ਲਾਟਰੀ ਦਿਖਾ।
ਕੋਈ ਲਾਟਰੀ
ਸੀਗਾ, ਮੈਂ ਨਾਲ ਦੇਖਦਾ ਪਿਆ ਸੀ।
ਤੇ ਮੁੰਡਾ ਉਹੀ ਮੁੰਡਾ ਦੇ ਪੁੱਛਦੇ ਪਿਆ ਵੀ ਹੈ ਕਿੱਥੇ ਆ ਉਹ।
ਨਾਲ ਹੀ ਮੈਂ ਕਿਹੜਾ ਇਕੱਲਾ ਯਾਰ, ਦੱਸ, ਪੈਗ ਲਾ ਰਿਹਾ ਸੀਗਾ ਮਿਲਿਆ।
ਤੇ ਹੈ ਕਿੱਥੇ ਆ ਮੁੰਡਾ? ਤੇ ਮੁੰਡਾ ਹੀ ਪੁੱਛਦੇ ਪਿਆ, ਹੋਰ ਹੈ ਕਿੱਥੇ ਆ ਉਹ?
ਵਿੱਚ ਇਹ ਕਹੀ ਜਾਂਦਾ ਵੀ ਇਹਦੇ ਨਾਲ ਮੁੰਡਾ ਸੀ, ਵਿੱਚੇ ਕਹੀ ਜਾਂਦਾ ਵੀ ਇਹ ਇਕੱਲਾ ਸੀ। ਹੁਣ ਵੀ ਇਹਨੇ ਕੀਤੀ ਤੇ ਇੰਨੀ ਹੈ ਚੋਰੀ, ਲੇਕਿਨ ਮੰਨਦਾ ਨਹੀਂ ਪਿਆ। ਠੀਕ ਹੈ ਜੀ। ਸੋ ਆਪਣਾ ਬਚਾਅ ਰੱਖੋ ਜੇ ਭੀੜ ਭਾੜ ਵਾਲੇ ਏਰੀਏ 'ਚ ਜਾਂਦੇ ਹੋ, ਖਾਸ ਕਰ ਦੀਵਾਲੀ ਦੇ ਮੌਕੇ। ਠੀਕ ਹੈ ਜੀ।